ਅਸਲਾਮ ਵਾਲੇਕੁਮ ਦੋਸਤੋ,
ਕੀ ਹਾਲ ਚਾਲ ਹੈ? ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, ਆਪਾਂ ਨਾ ਨਾਤ ਖਵਾਂ ਦੇ ਬੜੇ ਦੇਖੇ ਨੇ ਤੇ ਜਿਹੜੇ ਕਵੀ ਕਥਾ ਅ, ਮਤਲਬ ਕਿ kavita ਪੜ੍ਹਦੇ ਨੇ, ਆਪਾਂ ਸੁਣਦੇ ਰਹੀਦਾ।
kavita ਪੜ੍ਹਦੇ ਨੇ,
ਤੇ ਅੱਜ ਆਪਾਂ ਨਾ ਜ਼ਿਕਰੀਆ ਇੱਕ ਸਿੱਖ ਮਜਮੇ ਦੇ ਵਿੱਚ, ਜਿੱਥੇ ਕਿ ਭਾਈ ਪਿੰਦਰਪਾਲ ਵੀ ਮੌਜੂਦ ਨੇ, ਹਾਂਜੀ, ਪਿੰਦਰਪਾਲ ਸਿੰਘ ਮੌਜੂਦ ਨੇ, ਤੇ ਉਹਨਾਂ ਦੀ ਨਾ ਬਿਆਨ ਤੋਂ ਬਾਅਦ ਇੱਕ ਕਵੀ ਨੇ, ਬੜੇ ਹਿੰਦੂ ਨੇ ਮੇਰਾ ਖਿਆਲ ਹੈ ਮਜ਼ਹਬ ਦੇ, sushilkumaraman ਨਾਮ ਹੈ ਉਹਨਾਂ ਦਾ।
ਭਾਈ ਪਿੰਦਰਪਾਲ ਸਿੰਘ। ਹਾਂ, ਅਮਨ, ਇਹ ਹਿੰਦੂਆਂ ਦਾ ਨਾਮ।
ਹਾਂਜੀ, ਤੇ ਬੜੇ ਜੋਸ਼ ਨਾਲ ਉਹ ਨਜ਼ਮ ਪੜ੍ਹ ਰਹੇ ਨੇ, ਕ- ਮਤਲਬ ਕਿ ਉਹ
ਕਵੀ kavita.
ਹਾਂ, kavita ਕਹਿ ਲਓ ਜਾਂ ਸ਼ੇਰ ਕਹਿ ਲਓ, ਸ਼ੇਰ ਪੜ੍ਹ ਰਹੇ ਨੇ ਤੇ ਗੁਰੂ ਤੇਗ ਬਹਾਦਰ ਦੀ ਸ਼ਾਨ ਵਿੱਚ, guru gobind ਸਿੰਘ ਜੀ ਦੇ ਬਾਰੇ, ਨੌਵੇਂ ਗੁਰੂ ਦੇ ਬਾਰੇ, ਦਸਵੇਂ ਗੁਰੂ ਦੇ ਬਾਰੇ ਤੇ guru nanak ਸਾਹਿਬ ਦੇ ਬਾਰੇ ਉਹ ਸ਼ੇਰ ਪੜ੍ਹ ਰਹੇ ਨੇ। ਤੇ ਆਪਾਂ ਹੁਣ ਵੀਡੀਓ ਦੇ ਵਿੱਚ ਸੁਣਦੇ ਹਾਂ।
ਵੀਡੀਓ ਦਾ ਆਗਾਜ਼ ਕਰ ਰਹੇ ਹਾਂ ਦੋਸਤੋ, ਐਂਡ ਤੇ ਗੱਲਬਾਤ ਕਰਾਂਗੇ।
ਉਹ ਕੌਮਾਂ ਸਦਾ ਹੀ ਜੱਗ 'ਚ ਮਾਣ ਪ੍ਰਾਪਤ ਕਰਦੀਆਂ ਨੇ ਜਿਹੜੀਆਂ ਕੌਮਾਂ ਆਪਣੇ ਮੁਰੀਦਾਂ ਨੂੰ, ਆਪਣੇ ਅਦੀਬਾਂ ਨੂੰ, ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ ਨੇ। ਹੁਣੇ ਹੁਣੇ
ਸੱਚੀ ਗੱਲ ਕਰ ਗਿਆ।
ਸੱਚੀ।
ਪੰਥ ਦੇ ਮਹਾਨ ਰਤਨ, ਜਿਨ੍ਹਾਂ ਦੇ ਕੋਲੋਂ ਤੁਸੀਂ ਕਥਾ ਸੁਣ ਰਹੇ ਸੀ, ਉਹਨਾਂ ਨੇ ਕੱਲੇ ਕੱਲੇ ਹੋਲੀ ਦਾ ਜੋ ਹੋਲੇ ਦਾ ਰੰਗ ਹੈ ਨਾ, ਕੱਲਾ ਕੱਲਾ ਰੰਗ ਸਾਡੇ ਮਨਾਂ ਨੂੰ ਰੰਗ ਦਿੱਤਾ ਹੈ। ਤੇ ਆਓ ਸਭ ਤੋਂ ਪਹਿਲਾਂ ਉਹਨਾਂ ਨੇ ਹੀਰੇ ਮੋਤੀਆਂ ਨਾਲ ਤੁਲਣ ਵਾਲੇ ਅਨਮੋਲ ਬਚਨ ਕਹੇ ਨੇ।
ਠੋਸ ਪੰਜਾਬੀ।
ਸਭ ਤੋਂ ਪਹਿਲਾਂ ਮੈਂ ਗੁਸਤਾਖੀ ਨਾ ਕਰਾਂ, ਦਾਸ ਨੂੰ ਅਸੀਸ ਦਵੋ, ਗੁਰੂ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਦਾ ਜਵਾਬ ਫਤਿਹ ਚ ਦਵੋ, ਤਾਂ ਕਿ ਮੈਂ ਕੁਝ ਕਹਿਣ ਦਾ ਯਤਨ ਕਰਾਂ। ਆਖੋ ਵਾਹਿਗੁਰੂ ਜੀ ਕਾ ਖਾਲਸਾ। ਮੈਂ ਸਭ ਤੋਂ ਪਹਿਲਾਂ ਸਿਰਫ ਸੰਸਾਰ ਨੂੰ ਨਹੀਂ, ਸੰਸਾਰ 'ਚ ਵਸਦੇ ਹੋਏ ਹਰ ਇੱਕ ਜੀਵ ਨੂੰ, ਕਣ ਕਣ ਦੇ ਅੰਦਰ ਵਸਦੇ ਹੋਏ ਜੀਵ ਨੂੰ ਇਸ ਸ਼ੁਭ ਮੌਕੇ ਦੀ ਵਧਾਈ ਦਿੰਦਾ ਹੈ।
ਫਤਿਹ।
ਤੇ ਆਓ ਸਭ ਤੋਂ ਪਹਿਲਾਂ ਪੰਥ ਦੇ ਮਹਾਨ ਰਤਨ ਸਿੰਘ ਸਾਹਿਬ ਬੈਠੇ ਨੇ ਔਰ ਪੰਥ ਦੇ ਮਹਾਨ ਰਤਨ ਕਥਾਵਾਚਕ ਜੀ ਨੇ ਜੋ ਸ਼ਸਤਰ ਦੀ ਗੱਲ ਕਰੀ ਹੈ, ਮੈਂ ਇੱਕ ਸ਼ੇਰ ਕਹਿ ਕੇ ਫੇਰ ਆਪਣੀ kavita ਛੋਟੀ ਜਿਹੀ ਸੁਣਾਵਾਂਗਾ। ਸਾਧ ਸੰਗਤ ਜੀ, ਕਵੀ ਦਾ ਹੌਸਲਾ ਕੋਹੇ ਤੂਰ ਪਰਬਤ ਤੋਂ ਵੀ ਉੱਚਾ ਹੋ ਜਾਂਦਾ ਹੈ ਜਦੋਂ ਕਿਸੇ ਵਧੀਆ ਸ਼ੇਰ ਦੇ ਵਿੱਚੋਂ ਸੰਗਤ ਵਿੱਚੋਂ ਜੈਕਾਰਾ ਬੋਲਿਆ ਜਾਵੇ।
ਕੋਹੇ ਤੂਰ।
ਸ਼ਸਤਰ ਦੀ ਗੱਲ ਸਕੱਤਰ ਸਾਹਿਬ ਨੇ ਵੀ ਕਰੀ ਹੈ। ਆ ਸੁਣੋ ਸ਼ੇਰ ਕਿ ਸਿਫਤ ਸੱਚੇ ਮੈਂ ਸਤਿਗੁਰਾਂ ਦੀ ਕਰ ਸਕਾਂ, ਐਨੀ ਤਾਕਤ ਨਹੀਂ ਮੇਰੀ ਜ਼ਬਾਨ ਦੇ ਵਿੱਚ।
ਨਾਤ ਪੜ੍ਹਨ ਵਾਲੇ ਜਾਂ ਨਜ਼ਮ ਪੜ੍ਹਨ ਵਾਲੇ।
ਸਿਫਤ ਸੱਚੇ ਮੈਂ ਗੁਰਾਂ ਦੀ ਕਰ ਸਕਾਂ, ਐਨੀ ਤਾਕਤ ਨਹੀਂ ਮੇਰੀ ਜ਼ਬਾਨ ਦੇ ਵਿੱਚ। ਸਾਧ ਸੰਗਤ ਜੀ, ਐਨੀ ਸ਼ਕਤੀ ਨਹੀਂ ਹੋਣੀ ਦੇ ਕੋਲ ਹੋਣੀ ਜਿੰਨੀ ਸ਼ਕਤੀ ਸੀ ਉਹਦੀ ਕਿਰਪਾਨ ਦੇ ਵਿੱਚ। ਸ਼ਾਸਤਰਾਂ ਦੀ ਗੱਲ ਹੈ, ਸ਼ਾਸਤਰਾਂ ਦੀ ਗੱਲ ਹੈ ਬੇਟੀ ਕਿ ਸਿਫਤ ਸੱਚੇ ਮੈਂ ਸਤਿਗੁਰਾਂ ਦੀ ਕਰ ਸਕਾਂ, ਐਨੀ ਤਾਕਤ ਨਹੀਂ ਮੇਰੀ ਜ਼ਬਾਨ ਦੇ ਵਿੱਚ, ਉਹ ਐਨੀ ਸ਼ਕਤੀ ਨਹੀਂ ਹੋਣੀ ਦੇ ਕੋਲ ਹੋਣੀ ਜਿੰਨੀ ਸ਼ਕਤੀ ਸੀ ਉਹਦੀ ਕਿਰਪਾਨ ਦੇ ਵਿੱਚ। ਸਾਧ ਸੰਗਤ ਜੀ, ਸਿੰਘ ਸਾਹਿਬ ਆਪਾਂ ਕਹਿੰਦੇ ਆ ਕਿ ਸਵਾ ਲੱਖ ਨਾਲ ਇੱਕ ਲੜਾਇਆ, ਚਮਕੌਰ ਸਾਹਿਬ ਦੀ ਗੜੀ ਗਵਾਏ ਦਸ ਲੱਖ ਨਾਲ। ਰਤਨ ਜੀ, ਕੰਗ ਸਾਹਿਬ, ਦਸ ਲੱਖ ਨਾਲ ਲੜ ਪਵੇ ਕੱਲਾ ਸਿੰਘ ਉਸ ਦਾ ਜੰਗੇ ਮੈਦਾਨ ਦੇ ਵਿੱਚ, ਨਾ ਕੋਈ ਹੋਇਆ ਨਾ ਹੈ ਨਾ ਅੱਗੇ ਹੋ ਸਕੂ ਮੇਰੇ ਸਤਿਗੁਰ ਜੀ ਜਹਾਨ ਦੇ ਵਿੱਚ।
ਤਾਲੀ।
ਕਿਉਂਕਿ ਸਾਧ ਸੰਗਤ ਜੀ, ਚਿੜੀਆ ਕੋਲੋਂ ਮਰਾਨ ਦੀ ਬਾਜ ਜੀਨੇ, ਚਿੜੀਆ ਕੋਲੋਂ ਮਰਾਨ ਦੀ ਬਾਜ ਜੀਨਾ ਅੰਮ੍ਰਿਤ ਬਖਸ਼ਿਆ, ਉਹ ਖੰਡੇ ਧਾਰ ਨਾ ਪੁੱਛ, ਉਹ ਗਿੱਦੜਾਂ ਤਾਈਂ ਮਰਾਏ ਨੇ ਸ਼ੇਰ ਜੀ ਨੇ, ਅਮਨ ਉਸ ਤੇ ਕੀਤੇ ਉਪਕਾਰ ਨਾ ਪੁੱਛ। ਇੱਕ ਸੱਚਾਈ ਦਾ ਸ਼ੇਰ ਹੋਰ ਸੁਣੋ ਕਿ ਨੌਵੇਂ ਪਾਤਸ਼ਾਹ ਨਾ, ਇਹ ਉਹ ਧਰਤ ਹੈ, ਇੱਥੇ ਕਸ਼ਮੀਰ ਦੇ ਪੰਡਤ ਆਏ ਨੇ। ਨੌਵੇਂ ਪਾਤਸ਼ਾਹ ਨਾ ਜੇਕਰ ਬਾਂਹ ਫੜਦੇ ਹਿੰਦੁਸਤਾਨ 'ਚ ਹਿੰਦੂ ਨਹੀਂ ਦਿਖਣੇ ਸੀ।
ਗੁਰੂ ਤੇਗ ਬਹਾਦਰ।
ਚਾਵਲਾ ਸਾਹਿਬ, ਸੱਚਾਈ ਦੀ ਗੱਲ ਹੈ ਕਿ ਨੌਵੇਂ ਪਾਤਸ਼ਾਹ
ਇਹ ਵੀ ਗੱਲ ਸਹੀ।
ਹੂੰ।
ਨਾ ਜੇਕਰ ਬਾਂਹ ਫੜਦੇ ਹਿੰਦੁਸਤਾਨ 'ਚ ਹਿੰਦੂ ਨਹੀਂ ਦਿਖਣੇ ਸੀ। ਉਹ ਮਹਾਪੁਰਸ਼ਾਂ ਦੇ ਲਿਖੇ ਇਤਿਹਾਸ ਸੰਗਤੇ ਟਕੇ ਟਕੇ ਸੰਸਾਰ 'ਚ ਵਿਕਣੇ ਸੀ। ਝੰਡਾ ਬੇਅਨਿਆਈ ਦਾ ਝੁੱਲਣਾ ਸੀ, ਹਰਫ ਇਨਸਾਫ ਦੇ ਕਿਸ ਨੇ ਲਿਖਣੇ ਸੀ, ਨੇਰੀ ਪਾਪ ਦੇ ਕਹਿਰ ਦੀ ਚਾਨਣੀ ਸੀ, ਥੰਮ ਧਰਮ ਦੇ ਅੱਗੇ ਨਾ ਟਿਕਣੇ ਸੀ। ਸਾਧ ਸੰਗਤ ਜੀ, ਆ ਸੱਚੀ ਗੱਲ ਕਰਨ ਲੱਗਿਆ, ਮੰਦਰਾਂ ਵਿੱਚ ਜੋ ਸ਼ੰਖ ਘੜਿਆਲ ਗੂੰਜਣ, ਦਾਤ ਉਸੇ ਦਤਾਰ ਦੀ ਹੈ ਬਖਸ਼ੀ। ਸੱਚਾਈ ਦੀ ਗੱਲ ਹੈ। ਮੰਦਰਾਂ ਵਿੱਚ ਜੋ ਸ਼ੰਖ ਘੜਿਆਲ ਗੂੰਜਣ, ਦਾਤ ਉਸੇ ਦਤਾਰ ਦੀ ਹੈ ਬਖਸ਼ੀ। ਚਾਦਰ ਤਾਣ ਕੇ ਹਿੰਦ ਦੀ ਪੱਤ ਰੱਖੀ, ਗੀਤ ਉਸੇ ਹੀ ਪ੍ਰੀਤਮ ਦੇ ਕਾਨ ਬਖਸ਼ੀ। ਇੱਕ ਸੱਚਾਈ ਦੀ ਗੱਲ ਹੋਰ ਸੁਣੋ, ਕਿਉਂਕਿ ਜਦੋਂ ਮੈਂ ਆਇਆ ਬਾਹਰ, ਕੁਝ ਸੰਗਤਾਂ ਮੈਨੂੰ ਮਿਲ ਗਈਆਂ, ਕਹਿੰਦੇ ਅਮਨ ਜੀ ਉਹ ਸੱਚੀ ਗੱਲ ਜ਼ਰੂਰ ਕਹਿਣੀ ਹੈ। ਉਹ ਵੀ ਸ਼ੇਰ ਸੁਣੋ, ਬਿਲਕੁਲ ਸੱਚਾਈ ਦੀ। ਮਹਾਨ ਕਥਾਵਾਚਕ ਬੈਠੇ ਨੇ ਜਨਾਬ, ਤੁਹਾਡੀ ਨਜ਼ਰ ਹੈ ਕਿ ਮੌਤ
ਕੋਈ ਹਿੰਦੂ ਹੈ?
ਪੁੱਤ ਦੀ ਸਹੀ ਨਾ
ਹਾਂ,
ਹਿੰਦੂ ਹੈ।
ਮੂਲ ਜਾਵੇ, ਅਰਜੁਨ ਜਿਹਾ ਦੇ ਧਨੁਸ਼ ਛਡਾ ਦਿੱਤੇ।
ਸੁਸ਼ੀਲ ਕੁਮਾਰ ਅਮਨ।
ਸੱਚਾਈ ਦੀ ਗੱਲ ਹੈ। ਮੌਤ ਪੁੱਤ ਦੀ ਸਹੀ ਨਾ ਮੂਲ ਜਾਵੇ, ਅਰਜੁਨ ਜਿਹਾ ਦੇ ਧਨੁਸ਼ ਛਡਾ ਦਿੱਤੇ।
ਮੇਰੇ ਖਿਆਲ ਅੱਗੇ ਗਿਆਨੀ ਸਰਬਜੀਤ ਸਿੰਘ ਬੈਠਾ।
ਉਹ ਦਸ਼ਰਥ ਜਿਹਾ ਵਿਛੋੜਾ ਨਾ
ਆਹੋ, ਨਹੀਂ,
ਹਾਂ,
ਪੁੱਤਰਾਂ ਦਾ, ਨੈਣ ਮੌਤ ਦੇ ਨਾਲ ਲੜਾ ਦਿੱਤੇ।
ਮੈਨੂੰ ਤੇ ਭਾਈ ਭਿੰਦਰ ਭਿੰਦਰਪਾਲ ਸਿੰਘ ਲੱਗ ਰਿਹਾ।
ਅੱਛਾ,
ਮੈਨੂੰ ਆਪ ਉਹ ਹੀ ਲੱਗਿਆ ਸ਼ੁਰੂ ਚ।
ਅੰਨੇ ਮਾਂ ਤੇ ਬਾਪ ਨੇ ਪ੍ਰਾਣ ਛੱਡੇ, ਅੰਨੇ ਮਾਂ ਤੇ ਬਾਪ ਨੇ ਪ੍ਰਾਣ ਛੱਡੇ, ਸਰਵਣ ਮੌਤ ਦੀ ਨੇ ਪਿੱਟਣੇ ਪਾ ਦਿੱਤੇ।
ਜਿਨ੍ਹਾਂ ਨੇ ਕੈਮਰਾ ਬਾਰ ਬਾਰ
ਰਾਵਣ ਜਿਹਾ ਦੇ ਕੰਬ ਗਏ ਤਾਜ ਸਿਰ ਦੇ, ਜਦੋਂ ਮੇਘ ਦੇ ਅੰਗ ਉਡਾ ਦਿੱਤੇ। ਆ ਸੱਚਾਈ ਦੀ ਗੱਲ ਸੁਣੋ ਕਿ ਸੀਤਾ ਵਿਛੜੀ ਬੈਨ ਨਾ ਮੂਲ ਝੱਲੇ, ਸੀਤਾ ਵਿਛੜੀ ਬੈਨ ਨਾ ਮੂਲ ਝੱਲੇ, ਰੋਂਦਾ ਦੁਨੀਆ ਨੇ ਓ ਰਾਮ ਓ ਰਾਮ ਭਗਵਾਨ ਤੱਕਿਆ, ਸਾਰਾ ਵਾਰ ਸਰਬੰਸ ਵੀ ਹੱਸਦਾ ਸੀ, ਸਤਿਗੁਰ ਤੇਰੇ ਜਿਹਾ ਨਾ ਕੋਈ ਬਲਵਾਨ ਤੱਕਿਆ।
ਨਾ, ਉਹ ਦੇਖੋ।
ਉਹ ਬਾਈ ਭਿੰਦਰਪਾਲ ਸਿੰਘ।
ਹੁਣੇ ਹੁਣੇ ਸਿੰਘ ਸਾਹਿਬ ਮਹਾਨ ਕਥਾਵਾਚਕ ਪੰਥਕ ਰਤਨ ਗੁਰਦੁਆਰਾ ਸੀਸਗੰਜ ਦੀ ਗੱਲ ਕਰ ਰਹੇ ਸਨ, ਉਹਦੀ ਤਰਜਮਾਨੀ ਸ਼ੇਰ ਸੁਣੋ।
ਹੂੰ।
ਸਾਧ ਸੰਗਤ ਜੀ, ਸੱਚੀ ਗੱਲ ਹੈ।
ਕਿ ਸਤਿਗੁਰ ਤੇਗ ਬਹਾਦਰ ਜੀ ਦੇ ਵਾਂਗ ਹਿੰਦ ਤੇ ਚਾਦਰ ਅਣਖ ਦੀ ਕਿਸੇ ਕੀ ਤਨ ਨਹੀਂ ਹੈ। ਸਤਿਗੁਰ ਤੇਗ ਬਹਾਦਰ ਜੀ ਦੇ ਵਾਂਗ ਹਿੰਦ ਤੇ ਚਾਦਰ ਅਣਖ ਦੀ ਕਿਸੇ ਕੀ ਤਨ ਨਹੀਂ ਹੈ। ਉਸ ਸਤਿਗੁਰ ਪਿਆਰੇ ਦਾ ਦੇਸ਼ ਤੱਕ ਕੇ ਸੀਨਾ ਹੋ ਰਿਹਾ ਛਾਨਣੀ ਛਾਨਣੀ ਹੈ। ਕਰਨੀ ਵਾਲੇ ਦੀ ਕਰਨੀ ਦੀ ਮਿਹਰਬਾਨੀ, ਸਿੰਘ ਸਾਹਿਬ, ਕਰਨੀ ਵਾਲੇ ਦੀ ਕਰਨੀ ਦੀ ਮਿਹਰਬਾਨੀ, ਪਰਲੋ ਤੀਕ ਸੰਸਾਰ ਨੇ ਜਾਣਨੀ ਹੈ। ਸਾਧ ਸੰਗਤ ਜੀ, ਚਾਨਣ ਉਹਦਾ, ਚਾਨਣ ਉਹਨਾਂ ਦਾ ਸਾਰੇ ਸੰਸਾਰ ਅੰਦਰ ਜਿਹਦੀ ਚਾਂਦਨੀ ਚੌਕ ਵਿੱਚ ਚਾਨਣੀ ਹੈ। ਚਾਨਣ ਉਹਨਾਂ ਦਾ ਸਾਰੇ।
ਜ਼ਕਰੀਆ ਜ਼ਕਰੀਆ ਇਹ ਆਪਾਂ ਸੁਣ ਰਹੇ ਸੀ sushilkumaraman ਇਹਨਾਂ ਦਾ ਨਾਮ ਹੈ। ਇਹ ਮਤਲਬ ਕਿ kavi ਨੇ, ਇਹ ਹਿੰਦੂ kavi ਨੇ ਤੇ ਨਜ਼ਮਾਂ ਲਿਖਦੇ ਨੇ।
ਹਿੰਦੂ kavi ਨੇ,
ਜਿਸ ਤਰ੍ਹਾਂ ਕਿ ਆਪਾਂ ਜ਼ਕਰੀਆ ਸੁਣੀਦੇ ਨੇ ਕਿ ਜਿਸ ਤਰ੍ਹਾਂ ਆਪਣੇ ਇੱਥੇ ਮਹਿਫਲ ਨਾਤ ਹੁੰਦੀ ਏ ਜਾਂ ਬਾਜ਼ ਔਕਾਤ ਜਦੋਂ ਕੋਈ ਬਿਆਨ ਹੋਣਾ ਹੁੰਦਾ ਕਿਸੇ ਵੱਡੇ ਮੌਲਵੀ ਦਾ, ਮੌਲਵੀ ਦਾ ਵੱਡੇ ਦਾ ਬਿਆਨ ਹੋਣਾ ਹੁੰਦਾ ਤੇ ਕਿ ਮਜਮੇ ਨੂੰ ਗਰਮਾਉਣ ਵਾਸਤੇ ਨਾਤ ਖਵਾਂ ਜਾਂ ਜਿਹੜਾ ਨਜ਼ਮ ਪੜ੍ਹਨ ਵਾਲਾ ਜਾਂ ਸ਼ੇਰ ਪੜ੍ਹਦਾ, ਉਹ ਉਸ ਤਰ੍ਹਾਂ ਦਾ ਇਹ ਬਿਆਨ।
ਵਿੱਚ ਹਿੰਦੂ ਵੀ ਆ ਜਾਂਦੇ ਨੇ,
ਤੇ ਹਾਂਜੀ
ਕਈ ਵਾਰੀ ਇੰਝ ਵੀ ਹੁੰਦਾ ਨਾ, ਆਪਣੇ ਇੱਥੇ ਮੁਸਲਮਾਨਾਂ ਦੀ ਮਜਲਿਸ ਦੇ ਵਿੱਚ ਵੀ ਉਹ ਕੋਈ ਨਾ ਕੋਈ ਆ ਜਾਂਦੇ ਨੇ, ਉਹ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੀ ਸ਼ਾਨ 'ਚ ਪੜ੍ਹਦੇ ਨੇ।
ਹਾਂਜੀ ਹਾਂਜੀ ਤੇ ਆਪਾਂ ਜ਼ਿਆਦਾਤਰ ਜਿਹੜੀਆਂ kavita ਸੁਣੀਆਂ ਨੇ ਉਹ ਬਾਈ ਰਣਜੀਤ ਸਿੰਘ ਢੱਡੀਆਂ ਵਾਲਿਆਂ ਦੀ ਵੀਡੀਓ 'ਚ ਸੁਣੀਆਂ ਨੇ ਜਾਂ ਉਹ ਉਹ ਪੜ੍ਹਦੇ ਨੇ ਜਿਹੜੀਆਂ ਆਪਾਂ ਉਹ ਸੁਣੀਆਂ ਨੇ, ਤੇ ਉਹਨਾਂ ਦਾ ਤੇ ਸਟਾਈਲ ਹੀ ਬਹੁਤ ਪਿਆਰਾ ਹੈ ਨਾ, ਕਿ ਉਹਨਾਂ ਦੀ ਆਵਾਜ਼ ਬਹੁਤ ਪਿਆਰੀ ਹੈ, ਸਟਾਈਲ ਪਿਆਰਾ।
ਹਾਂ, ਉਹਨਾਂ ਦੀ ਆਵਾਜ਼ ਬਹੁਤ ਪਿਆਰੀ।
ਇਹਨਾਂ ਦਾ ਇੱਕ ਹਟ ਕੇ ਸਟਾਈਲ ਹੈ, ਆਪਣੇ ਹਿਸਾਬ ਨਾਲ ਇਹ ਪੜ੍ਹ ਰਹੇ ਨੇ, ਲੇਕਿਨ ਇਹ kavi ਨੇ, ਸ਼ਾਇਰ ਨੇ, ਹਾਂ ਦੂਸਰੇ ਧਰਮ ਦੇ ਨੇ ਤੇ ਇਹ ਸ਼ਾਇਰ ਨੇ।
ਹਾਂ, ਨਾਲੇ ਦੂਸਰੇ ਧਰਮ ਦੇ ਨੇ
ਤੇ ਬਾਜ਼ ਔਕਾਤ ਜਿਹੜੇ ਸ਼ਾਇ ਸ਼ਾਇਰ ਹੁੰਦੇ ਨਾ, ਉਹਨਾਂ ਦਾ ਸਟਾਈਲ ਓਨਾ ਅੱਛਾ ਨਹੀਂ ਹੁੰਦਾ, ਉਹਨਾਂ ਦੇ ਜਿਹੜੇ ਅਲਫਾਜ਼ ਨੇ ਨਾ ਉਹਨਾਂ ਦੀ ਵੈ ਉਹਨਾਂ ਦੀ ਵੈਲਿਊ ਹੁੰਦੀ ਹੈ।
ਸ਼ਾਇਰ ਜਿਹੜਾ ਉਹਨਾਂ 'ਚ ਬੜੀ ਤਾਕਤ ਹੁੰਦੀ। ਹਾਂ, ਉਹਨਾਂ ਦੀ ਵੈਲਿਊ ਹੁੰਦੀ ਬਿਲਕੁਲ।
ਤੇ ਜਿਸ ਤਰ੍ਹਾਂ ਉਹ ਹਰ ਗੱਲ ਨਾਲ ਕਹਿ ਰਹੇ ਕਿ ਸੱਚੀ ਗੱਲ ਦੱਸਾਂ, ਸੱਚੀ ਗੱਲ ਕਰਾਂ।
ਮੈਂ ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਬਾਰੇ ਬਿਆਨ ਕਰ ਰਹੇ ਸੀ ਕਿ ਚਾਂਦਨੀ ਚੌਕ ਤੋਂ ਜਾਂ ਉਹ ਜਦੋਂ ਕਸ਼ਮੀਰੀ ਪੰਡਤਾਂ ਨੂੰ ਕਿਸ ਤਰ੍ਹਾਂ ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਨੇ ਆਪਣਾ
ਹਾਂਜੀ ਹਾਂ ਮੈਂ ਹਾਂਜੀ ਜਦੋਂ ਇਹ ਹਿੰਦੂਆਂ ਦੇ ਹੱਕ ਦੇ ਵਿੱਚ ਗੱਲ ਕੀਤੀ ਜਾਂ ਹਿੰਦੁਸਤਾਨ ਦੇ ਲੋਕਾਂ ਦੇ ਹੱਕ ਦੇ ਵਿੱਚ ਉਹਨਾਂ ਦੇ ਨਾਲ ਗੱਲ ਕੀਤੀ, ਫਿਰ ਉਹ guru gobind ਸਿੰਘ ਜੀ ਦਾ ਬਿਆਨ ਕਰ ਰਹੇ ਸੀ, ਚਮਕੌਰ ਦੀ ਲੜਾਈ ਜਿਹੜੀ ਹੋਈ ਸੀ ਉਹਨੂੰ ਤਫਸੀਲਨ ਕਿ ਵੀ ਸ਼ੇਰਾਂ ਦੇ ਵਿੱਚ ਬਿਆਨ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਕਿ ਵੀ ਇੱਕ ਨੂੰ ਦਸ ਲੱਖ ਨਾਲ ਲੜਾਇਆ ਤੇ ਚਿੜੀਆਂ ਕੋਲੋਂ ਬਾਜ਼ ਮਰਵਾਇਆ।
ਬਾਤ। ਹਾਂ,
ਤੇ ਇਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਗਿੱਦੜਾਂ ਕੋਲੋਂ ਸ਼ੇਰਾਂ ਨੂੰ ਭਜਾਇਆ।
ਇਹ ਅਲਫਾਜ਼ ਸਨ ਤੇ ਇੱਕ ਮਤਲਬ ਕਿ ਹਟ ਕੇ ਸਟਾਈਲ ਸੀ। ਅਸੀਂ ਵੀ ਪਹਿਲੀ ਦਫਾ ਸੁਣ ਰਹੇ ਸਾਂ ਕਿ ਕਿਉਂਕਿ kavita ਅਸੀਂ ਜਦੋਂ ਵੀ ਸੁਣੀ ਹੈ ਨਾ, ਉਹ ਭਾਈ ਰਣਜੀਤ ਸਿੰਘ ਢੱਡੀਆਂ ਵਾਲੇ ਦੀ ਸੁਣੀ ਹੈ, ਉਹਨਾਂ ਦਾ ਇੱਕ ਹਟ ਕੇ ਸਟਾਈਲ ਸੀ। ਲੇਕਿਨ ਇਹ ਇੱਕ ਸਾਨੂੰ ਦੋਸਤ ਨੇ ਇੰਡੀਆ ਤੋਂ, ਉਹਨਾਂ ਨੇ ਅੱਜ ਹੀ ਸੈਂਡ ਕੀਤੀ ਸੀ ਮੈਨੂੰ।
ਅੱਛਾ, ਅੱਛਾ।
ਤੇ ਉਹਨਾਂ ਨੇ ਸਾਡੇ ਵਾਲਦ ਇਹ ਜਿਹੜਾ ਅਫਸੋਸ ਕੀਤਾ ਸੀ ਤੇ ਉਸ ਤੋਂ ਬਾਅਦ ਨਾ ਉਹਨਾਂ ਨੇ ਫਿਰ ਸਾਨੂੰ ਇਹ ਮੈਨੂੰ ਇਹ ਵੀਡੀਓ ਸੈਂਡ ਕੀਤੀ। ਉਹਨਾਂ ਕਿਹਾ ਜੀ ਤੁਸੀਂ ਅੱਜ ਵੀਡੀਓ ਬਣਾ ਰਹੇ ਜੇ ਤੇ ਤੁਸੀਂ ਇਹ ਵੀਡੀਓ ਜ਼ਰੂਰ ਆਪਣੇ ਨਾਲ ਸ਼ੇਅਰ ਕਰਨਾ। ਤੇ ਮੈਂ ਕਿਹਾ ਚਲੋ ਜੀ, ਅ, ਸਾਨੂੰ ਵੀ ਅਸੀਂ ਵੀ ਇੱਕ ਹਟ ਕੇ ਚੀਜ਼ ਦੇਖਨੇ ਅੱਜ ਤੇ ਅਸੀਂ ਦੇਖੀ ਹੈ ਤੇ ਉਮੀਦ ਹੈ ਕਿ ਦੋਸਤਾਂ ਨੂੰ ਪਸੰਦ ਆਏਗੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਜੇ, ਜੇ ਪਸੰਦ ਆਵੇ ਸ਼ੇਅਰ ਵੀ ਕਰਿਆ ਜੇ ਦੋਸਤਾਂ ਨਾਲ। ਮਿਲਨੇ ਆਂ ਇੱਕ ਨਵੀਂ ਵੀਡੀਓ ਨਾਲ।
ਇਸ ਤਰ੍ਹਾਂ ਦੀਆਂ ਵੀਡੀਓ ਹੋਰ ਹੋਣ ਤੇ ਜ਼ਰੂਰ ਸਾਨੂੰ ਸ਼ੇਅਰ
ਸ਼ੇਅਰ ਕਰਿਆ ਜੇ ਤੇ ਮਿਲਨੇ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾਹ ਨਿਗਹਿਬਾਨ।